ਮੈਂ ਰਛਪਾਲ ਸਿੰਘ ਜੀ, ਪਿੰਡ Ahli ਕਲਾਂ ਤੇ ਬਿਆਸ ਦਰਿਆ ਦੇ ਕੰਢੇ ਤੇ ਆਏ। ਅਸੀਂ 30 ਜੁਲਾਈ ਤੋਂ ਜਿਹੜਾ ਵਾ ਇੱਥੇ ਆਰਜੀ ਬੰਨ੍ਹ ਉੱਪਰ ਆਪਣੇ ਬਚਾਅ ਵਾਸਤੇ ਮਿੱਟੀ ਪਾਉਣੀ ਸ਼ੁਰੂ ਕੀਤੀ ਸੀ। ਇਹ ਬੰਨ੍ਹ ਜਿਹੜਾ ਵਾ, ਇਹ ਘੱਟੋ ਘੱਟ ਵੀ 30-35 ਪਿੰਡਾਂ ਨੂੰ ਜਿਹੜਾ ਵਾ ਆਰਜੀ ਬੰਨ੍ਹ ਲੋਕਾਂ ਨੇ ਲਾਇਆ ਵਾ ਤੇ ਲੋਕਾਂ ਦਾ ਹੀ ਬਚਾਅ ਕਰਦਾ ਵਾ। ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ ਗਾ। ਇਹ 'ਚ ਸੰਤ ਮਹਾਂਪੁਰਸ਼ਾਂ ਦਾ ਰੋਲ ਵਾ, ਸੰਗਤਾਂ ਦਾ ਰੋਲ ਵਾ, ਜਿਨ੍ਹਾਂ ਨੇ ਆਪਣੇ ਪੈਸੇ ਤੇ ਲਾ ਕੇ ਇਹ ਬੰਨ੍ਹ ਨੂੰ ਬਣਾਇਆ ਸੀ ਤੇ ਉਹਦੇ ਨਾਲ 30-35 ਹਜ਼ਾਰ ਏਕੜ ਝੋਨਾ ਜਿਹੜਾ ਵਾ ਹਾਲ ਦੀ ਘੜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਕਵਾਂਗੇ ਕਿ ਜਿਹੜਾ ਬਚਿਆ ਵਾ ਤੇ ਅਸੀਂ ਉਸ ਦਿਨ ਤੋਂ ਹੀ ਇੱਥੇ ਮਿੱਟੀ ਪਾ ਰਹੇ ਹਾਂ। ਇਹ ਨਾ ਸਰਕਾਰਾਂ ਦੀਆਂ ਨਾਕਾਮੀਆਂ ਵਾ ਬਹੁਤ ਜ਼ਿਆਦੀਆਂ। ਹਰ ਸਾਲ ਹੜ੍ਹ ਆਉਂਦੇ ਆ, ਪਰ ਉਹਨਾਂ ਇਹਦਾ ਕੋਈ ਪੱਕਾ ਹੱਲ ਨਹੀਂ ਕਰਦੇ। ਵੇਖੋ ਜੀ, ਇਹ ਪੌਂਗ ਡੈਮ ਦੀ ਗੱਲ ਕਰੀਏ ਨਾ, ਉਹਦਾ ਹੀ ਡਾਟਾ ਅੱਜ ਕੱਢਣ ਡਏ ਸੀ। ਉਹ ਆਪਾਂ ਆਮ ਹੀ ਸਾਰਿਆਂ ਨੂੰ ਪਤਾ ਵਾ ਵੀ 1400 ਫੁੱਟ ਦਾ ਲੈਵਲ ਆ ਤੇ ਜਿਹੜਾ ਉਹਦੇ ਵਿੱਚ ਪਾਣੀ ਵਰਤਦੇ ਆ ਨਾ, ਸਰਕਾਰ ਸਿਰਫ ਉਹਦੇ ਵਿੱਚ 100 ਫੁੱਟ ਪਾਣੀ ਵਰਤਦੀ ਆ ਤੇ ਉਹ ਬਾਕੀ ਪਾਣੀ ਜਿਹੜਾ ਉਹਦੇ ਵਿੱਚ ਜਮ੍ਹਾਂ ਰਹਿੰਦਾ ਵਾ। ਜਿੰਨਾ ਵੀ 400 ਫੁੱਟ ਰਹਿੰਦਾ ਹੋਊਗਾ ਜਾਂ 500 ਫੁੱਟ ਰਹਿੰਦਾ ਹੋਊਗਾ, ਜਿੰਨਾ ਵੀ ਲਾ ਲਓ, ਉਹਦਾ 1400 ਫੁੱਟ ਲੈਵਲ ਆ ਉਹਦਾ। ਪਰ ਸਰਕਾਰ ਦੀ ਇਹ ਬਹੁਤ ਵੱਡੀ ਨਾਕਾਮੀ ਆ, ਉਹ ਹਰ ਸਾਲ ਸਾਨੂੰ ਹੜ੍ਹ ਦੇ ਵਿੱਚ ਡੋਬਦੇ ਆ, ਸਿਰਫ 100 ਫੁੱਟ ਪਾਣੀ ਵਰਤਣ ਬਦਲੇ। ਜਾਂ ਤੇ ਉਹਦਾ ਪਾਣੀ ਪੂਰਾ ਉਹਦਾ ਯੂਜ਼ ਕਰ ਲਿਆ ਕਰਨ, ਜਿੰਨਾ ਵੀ ਹੁੰਦਾ ਵਾ ਉਹਦਾ ਪਾਣੀ ਵਰਤ ਲਿਆ ਕਰਨ, ਤੇ ਉਹ ਜਿਹੜਾ ਵਾ ਬਾਰਿਸ਼ ਆਉਂਦੀ ਆ, ਫੇਰ ਹੀ ਉਹ ਪਾਣੀ 'ਚ ਇਕੱਠਾ ਹੋ ਸਕਦਾ ਹੈ ਨਾ। ਜੇ ਉਹ 'ਚ 100 ਫੁੱਟ ਪਾਣੀ ਵਰਤ ਕੇ ਬਾਕੀ ਪਾਣੀ ਜਮ੍ਹਾਂ ਰੱਖਦੇ ਆ, ਸਿਆਲ ਵਿੱਚ ਦਰਿਆ ਦੇ ਵਿੱਚ ਪਾਣੀ ਨਹੀਂ ਆਉਂਦਾ। ਜਦੋਂ ਉੱਧਰੋਂ ਬਾਰਿਸ਼ ਆ ਜਾਂਦੀ ਆ, ਨਾਲ ਉਹ 'ਚ ਪਾਣੀ ਓਵਰ ਹੋਣ ਲੱਗ ਜਾਂਦਾ ਤੇ ਸਰਕਾਰ ਜਿਹੜਾ ਵਾ ਉਹ ਪਾਣੀ ਛੱਡ ਦਿੰਦੀ ਆ ਤੇ ਸਾਡੇ ਹੜ੍ਹਾਂ ਦਾ ਕਾਰਨ ਬਣ ਜਾਂਦਾ। ਦੂਜਾ ਨੰਬਰ ਇਹ ਆ, ਜੇ ਸਰਕਾਰ ਸਾਨੂੰ ਹੜ੍ਹਾਂ ਤੋਂ ਪੱਕਾ ਇਹ ਮਤਲਬ ਹੱਲ ਕਰਨੀ ਚਾਹੁੰਦੀ ਆ ਤੇ ਇਹਨੂੰ ਨਹਿਰੀ ਰੂਪ ਦੇ ਸਕਦੀ ਆ, ਇਹਦੇ ਵੱਡੇ ਬੰਨ੍ਹ ਬਣਾ ਸਕਦੀ ਆ, ਕਿਉਂਕਿ ਜੇ ਸਾਡੇ ਲੋਕਾਂ ਦਾ ਛੋਟਾ ਜਿਹਾ ਇੱਕ ਲਾਇਆ ਬੰਨ੍ਹ ਜੇ ਅੱਜ 1.5 ਲੱਖ ਪਾਣੀ ਦੀ ਸਮਰੱਥਾ ਝੱਲ ਸਕਦਾ ਵਾ ਤੇ ਇਹ ਸਰਕਾਰ ਖਰਚਾ ਲਾ ਦੇਵੇ ਨਾ, ਥੋੜ੍ਹਾ ਜਿਹਾ ਖਰਚਾ ਵੀ ਲਾ ਦੇਵੇ ਤੇ ਇਹ 7 ਲੱਖ ਤੱਕ ਪਾਣੀ ਲੰਘਾ ਸਕਦੇ ਆ। ਪਾਣੀ ਆਉਂਦਾ ਵੱਧ ਤੋਂ ਵੱਧ 2-2.5 ਲੱਖ, ਜਿੰਨਾ ਵੀ ਆਉਂਦਾ ਰਿਹਾ ਰਿਕਾਰਡ ਹੁਣ ਤੱਕ। ਤੇ ਇਹ ਮਤਲਬ ਸਰਕਾਰ ਇਹ 'ਚ ਕੋਈ ਯੋਗਦਾਨ ਨਹੀਂ ਦਿੰਦੀ ਤੇ ਨਾ ਦੇਣ ਕਰਕੇ ਜਿਹੜੇ ਹੜ੍ਹ ਆਉਂਦੇ ਆ, ਇਹਨੂੰ ਨਹਿਰੀ ਰੂਪ ਦੇ ਸਕਦੇ ਆ। ਸਰਕਾਰ ਇੱਕ ਬੰਨੇ ਤਾਂ ਵਿੱਚ ਬਹੁਤ ਰੌਲਾ ਪਾਉਂਦੇ ਆ ਵਿਧਾਨ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਕਿ ਪਾਣੀ ਦੀ ਬਚਤ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ 50 ਦੇ ਵਿੱਚ ਪਾਣੀ ਖਤਮ ਹੋ ਜਾਣਾ, ਪਰ ਸਿਰਫ ਉਹ ਇੱਥੇ ਬੋਲਿਆ ਹੀ ਜਾਂਦਾ ਵਾ, ਇਸ ਮੁੱਦੇ ਤੇ ਕਦੇ ਵੀ ਕੰਮ ਨਹੀਂ ਕੀਤਾ ਜਾਂਦਾ। ਜੇ ਸਰਕਾਰ ਚਾਹਵੇ ਇਸ ਮੁੱਦੇ ਤੇ ਕੰਮ ਕਰਨਾ ਤੇ ਉਹ ਢਿਲਵਾਂ ਤੋਂ ਇੱਕ ਨਹਿਰ ਬਣਾ ਕੇ, ਸਾਡੇ ਦੋਨੇ ਏਰੀਏ ਨੂੰ ਕੋਈ ਵੀ ਨਹਿਰ ਨਹੀਂ ਹੈਗੀ, ਉਹ ਦੋ ਜਲੰਧਰ ਏਰੀਏ ਨੂੰ ਨਹਿਰ ਦੇਣ, ਜਿਹੜਾ ਇਹ ਤੋਂ ਵਾਧੂ ਬਾਰਿਸ਼ਾਂ ਦਾ ਪਾਣੀ ਆਉਂਦਾ ਵਾ, ਡੈਮ ਬਣਾ ਕੇ ਢਿਲਵਾਂ ਤੋਂ ਜਾਂ ਪਿੱਛੇ ਦਸੂਹੇ ਤੋਂ ਬਣਾ ਕੇ ਉਹ ਪਿਛਲੇ ਏਰੀਏ ਨੂੰ ਪਾਣੀ ਦੇ ਸਕਦੇ ਆ, ਜਿਹੜਾ ਵੱਧ ਪਾਣੀ ਆਉਂਦਾ ਵਾ। ਇੱਕ ਉੱਧਰ ਇਸ ਟਾਈਮ ਤੇ 200 ਫੁੱਟ ਤੇ ਮੋਟਰ ਚਲੇ ਗਈ ਆ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਵਾ, ਪਰ ਉਹਨਾਂ ਨੂੰ ਪਾਣੀ ਨਹੀਂ ਮਿਲਣ ਡਿਆ, ਅਸੀਂ ਪਾਣੀ ਨਾਲ ਡੁੱਬ ਰਹੇ ਆ। ਤੇ ਇਹ ਇੱਕ ਇਹਨਾਂ ਦੀ ਹੋਰ ਵੀ ਬਹੁਤ ਵੱਡੀ ਨਲਾਇਕੀ ਆ, ਜਿਹੜਾ ਹਰੀਕੇ ਹੈੱਡ ਵਾ, ਅਸੀਂ ਬਹੁਤ ਵਾਰੀ ਉੱਥੇ ਧਰਨਾ ਵੀ ਲਾ ਚੁੱਕੇ ਆ ਜਾ ਕੇ। ਉਹ ਪਹਿਲਾਂ ਪਤਾ ਕੀ ਕਰਦੇ ਆ ਕਿ ਪਾਣੀ ਨੂੰ ਸਟੋਰ ਕਰਨ ਲੱਗ ਜਾਂਦੇ ਆ। ਜੇ ਉਹਨਾਂ ਨੂੰ ਕਹੀਦਾ, ਉਹ ਕਹਿੰਦੇ ਸਾਨੂੰ ਪਿਛਲੇ ਡਾਟੇ ਨਾਲ ਨਹੀਂ, ਅਸੀਂ ਤਾਂ ਆਪਣੇ ਡਾਟੇ ਨਾਲ ਚੱਲਣਾ, ਅਸੀਂ ਆਪਣੇ ਪੌਂਡ ਨਾਲ ਚੱਲਣਾ।
ਪਿੱਛੇ ਉਹਨਾਂ ਨੇ, ਅਸੀਂ ਬਹੁਤ ਧਰਨਾ ਵੀ ਲਾਇਆ, ਉਹਨਾਂ ਨੇ ਪਿੱਛੇ ਪਾਣੀ ਸਟੋਰ ਕਰੀ ਗਏ। ਪਿੱਛੇ ਜਿੰਨੇ ਆਰਜੀ ਬੰਨ੍ਹ ਸੀ, ਬਾਊਪੁਰ ਹੋ ਗਿਆ, ਮੰਡ ਘੜਕਾ ਹੋ ਗਿਆ, ਸਾਰੇ ਬੰਨ੍ਹ ਟੁੱਟ ਗਏ ਆ। ਤੇ ਪਰ ਉਹ ਪਿੱਛੇ ਪਾਣੀ ਸਟੋਰ ਕਰੀ ਗਏ ਆ, ਅੱਗੇ ਪਾਣੀ ਰਿਲੀਜ਼ ਨਹੀਂ ਕੀਤਾ। ਜਿੱਦਣ ਉਹ ਸਾਰੇ ਬੰਨ੍ਹ ਟੁੱਟ ਗਏ, ਹੁਣ ਉਹਨਾਂ ਨੇ ਅਗਲੇ ਪਾਸੇ ਵੀ, ਅੱਜ ਕੱਲ੍ਹ ਦੀ ਖਬਰ ਆਉਣ ਡਈ ਆ ਕਿ ਇਸ ਸਭਰਾਵਾਂ ਵਾਲੀ ਸਾਈਡ ਤੇ ਉਹਨਾਂ ਜਦੋਂ ਪਾਣੀ ਛੱਡਿਆ ਤੇ ਅਗਲਿਆਂ ਨੂੰ ਵੀ ਮਾਰ ਦਿੱਤਾ। ਉਹ ਜੇ ਨਾਲੋਂ ਨਾਲ ਇਹਨੂੰ ਪਾਣੀ ਨੂੰ ਰਿਲੀਜ਼ ਕਰੀ ਜਾਣ ਨਾ, ਤੇ ਇਹ ਜਿਹੜਾ ਵਾ ਇਦਾਂ ਦੀ ਨੌਬਤ ਨਾ ਆਵੇ। ਜਿਹੜਾ ਹੜ੍ਹ ਆਉਣ ਦਾ ਕਾਰਨ ਬਣਿਆ ਵਾ, ਜਦੋਂ ਤੋਂ ਹੈੱਡ ਬਣਿਆ, ਇੱਕ ਵਾਰੀ ਵੀ ਇਸ ਬਿਆਸ ਦਰਿਆ ਦੀ ਖਲਾਈ ਨਹੀਂ ਹੋਈ। ਉਹ ਸਾਰੀ ਜਿਹੜੀ ਸਿਲਟ ਭਰ ਭਰ ਕੇ ਦਰਿਆ ਜਿਹੜਾ ਵਾ, ਜ਼ਮੀਨਾਂ ਨੂੰ ਇੱਥੇ ਵੇਖ ਵੀ ਸਕਦੇ ਆ, 5 ਫੁੱਟ ਤੋਂ 7 ਫੁੱਟ ਉੱਚਾ ਚੱਲਣ ਡਿਆ। ਜਿਹੜੇ ਦਰਿਆ ਸਾਰਾ, ਜੋ ਕਿ ਉਸ ਟਾਈਮ ਤੇ ਬਜ਼ੁਰਗ ਸਾਡੇ ਦੱਸਦੇ ਆ ਕਿ ਦਰਿਆ ਦੇ ਵਿੱਚ ਉਤਰਨ ਲਈ ਸਾਨੂੰ ਰਸਤਾ ਬਣਾਉਣਾ ਪੈਂਦਾ ਹੁੰਦਾ ਸੀ, ਜਦ ਕਿ ਹੁਣ ਦਰਿਆ ਜਿਹੜਾ ਵਾ ਉਹ ਬੰਨ੍ਹ ਬਣਾ ਕੇ ਸਾਨੂੰ ਰੋਕਣਾ ਪੈ ਰਿਹਾ ਵਾ। ਸਰਕਾਰ ਨੇ ਇੱਕ ਵੀ ਵਾਰੀ ਇਸ ਦਰਿਆ ਦੀ ਕੋਈ ਖਲਾਈ ਨਹੀਂ ਕੀਤੀ, ਇਹਦਾ ਕੋਈ ਕੰਢਿਆਂ ਦਾ ਜਾਇਜ਼ਾ ਨਹੀਂ ਲਿਆ। ਇਹ ਤੇ ਬਹੁਤ ਲੋੜ ਆ ਪੱਥਰ ਲਾਉਣ ਦੀ, ਇਹਨੂੰ ਵੱਡੇ ਬੰਨ੍ਹ ਬਣਾਉਣ ਦੀ, ਜਿਹੜੀ ਹਰੀਕੇ ਝੀਲ ਦੇ ਵਿੱਚ ਜਿਹੜੀ ਮਿੱਟੀ ਭਰੀ ਆ ਉਹਨੂੰ ਖਾਲੀ ਕਰਾਉਣ ਦੀ। ਉਹਦੇ ਕਾਰਨ ਇਹ ਵੱਡੇ ਹੜ੍ਹਾਂ ਦਾ ਕਾਰਨ ਬਣਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।